ਕਬੀਰ ਸਤੀ ਪੁਕਾਰੈ ਚਿਹਚੜੀ ਸੁਨਹੁ ਵੀਰ ਮਸਾਨ, ਲੋਕ ਸਬਾਇਆ ਚੱਲ ਗਿਓ ਹਮ ਤੁਮ ਕਾਮ ਨਿਦਾਨ।
ਸਤੀ ਪੁਕਾਰੇ ਚੇ ਚੜੀ, ਜਦੋਂ ਮਨ ਕਬੂਲ ਕਰ ਲਿਆ ਨਾ ਬੁੱਧੀ ਨੇ, ਬੁੱਧੀ ਨੇ ਕਰਨਾ ਨਾ, ਬੁੱਧੀ ਨੇ ਮਨ ਨੂੰ ਮਨਾਇਆ ਮਰਨ ਵਾਸਤੇ, ਤੇ ਕਬੂਲ ਤਾਂ ਫਿਰ ਬੁੱਧੀ ਨੇ ਕੀਤਾ। ਸਤੀ ਪੁਕਾਰੇ ਚੇ ਚੜੀ, ਬਸ ਚਿਤਾ ਤੇ ਚੜ ਗਈ। ਚੇ ਚਿਤਾ ਨੂੰ ਕਹਿੰਦੇ ਨੇ, ਚਿਤਾ ਤੇ ਸਤੀ ਚੜ ਗਈ ਕਿ ਹੁਣ
ਸੁਨਹੁ ਵੀਰ ਮਸਾਨ,
ਕਿ ਹੁਣ ਮਤਲਬ ਸਤੀ ਹੋਣਾ ਹੀ ਹੋਣਾ, ਜਲ ਕੇ ਮਰਨਾ ਹੀ ਮਰਨਾ। ਆਹ ਨਾ
ਤਨ ਦੇਵੇ ਫੂਕ।
ਜਿਹੜਾ ਕਿਹਾ ਨਾ ਵੀ ਇਹ ਤਨ ਦੇਵੇ ਫੂਕ, ਜਿਹੜਾ ਤਨ ਫੂਕਦਾ ਸਤੀ ਉਹ ਫੂਕਦੀ ਹੈ, ਤਾਂ ਹੋਰ ਕੌਣ ਫੂਕਦੀ ਹੈ? ਤਨ ਤਨ ਸਤੀਆਂ ਹੀ ਫੂਕਦੀਆਂ ਨੇ। ਇਹ ਨਿਰਾਕਾਰੀ ਸਤੀ ਹੈ। ਇਹ ਕੌਣ ਹੈ? ਗੁਰਮੁਖੀ ਹੈ ਸਤੀ, ਜਿਹਨੇ ਫੂਕਣਾ ਤਨ। ਉਹ ਬਾਹਰਲੀ ਬਣਾ ਲਈ ਇਹਨਾਂ ਨੇ, ਬਾਹਰ ਨਹੀਂ ਹੁੰਦੀ, ਆਹ ਅੰਦਰਲੀ ਹੁੰਦੀ ਹੈ ਸਤੀ, ਬਾਹਰ ਸਤੀ ਹੁੰਦੀ ਹੋਈ ਨਹੀਂ। ਉਹ ਆਤਮ ਹੱਤਿਆ ਸਤੀ ਨਹੀਂ ਉਹ ਉਹ ਆਤਮ ਹੱਤਿਆ ਸਤੀ ਨਹੀਂ ਹੁੰਦੀ। ਉਹ ਇਹਨਾਂ ਜਦੋਂ ਬਾਟ ਪਾੜੀ ਉਦੋਂ ਬਣਾਈਆਂ ਨੇ ਗੱਲਾਂ, ਉਹੀ ਕਰੈਕਸ਼ਨ ਹੈ। ਸਤੀ ਪੁਕਾਰੇ ਚੇਹ ਚੜੀ,
ਸੁਨਹੁ ਵੀਰ ਮਸਾਨ,
ਸੁਣੋ ਵੀਰ ਮਸਾਨ,
ਲੋਕ ਸਬਾਇਆ ਚੱਲ ਗਿਓ ਹਮ ਤੁਮ ਕਾਮ ਨਿਦਾਨ।
ਆ ਜਿਹੜਾ ਸਾਰੇ ਸੁਣਨ ਵਾਲੇ ਨੇ ਸਾਰੇ ਮਸਾਣੇ ਨੇ,
ਸੁਣੋ ਵੀਰ ਮਸਾਣ।
ਜਿਹੜੇ ਸੁਣਨ ਵਾਲੇ ਨੇ ਸਰੀਰ ਨਾਲ ਜੁੜੇ ਸਾਰੇ ਮਸਾਣ ਨੇ ਜਿਉਂਦੇ। ਇਹਨਾਂ ਨੂੰ ਕਹਿੰਦੀ ਆ ਤੁਸੀਂ ਮਸਾਨ ਹੋ, ਜਿਹੜੇ ਸੁਣੋ ਵੀਰ ਮਸਾਨ। ਜਿਹੜੇ ਸਤੀ ਨੂੰ ਦੇਖ ਰਹੇ ਨੇ ਚੇ ਚੜੀ ਨੂੰ, ਉਹ ਵੀਰ ਵੀ ਨੇ ਮਸਾਨ ਵੀ ਨੇ। ਵੀਰ ਭਾਈ ਕਹਿੰਦੇ ਨੇ ਨਾ, ਉਹ ਮਸਾਨ ਨੇ ਸਾਰੇ ਹੀ ਜਿਹੜੇ ਉੱਥੇ ਛੱਡਣ ਆਏ ਨੇ ਮੜੀਆਂ ਤੇ ਆਪ ਆਪ ਘਰ ਨੂੰ ਚੱਲੇ ਨੇ। ਤੁਸੀਂ ਕਾਹਦੇ ਘਰ ਨੂੰ ਚੱਲੇ? ਜੇ ਤੁਸੀਂ ਸਤੀ ਨਹੀਂ ਹੋਣਾ ਤਾਂ ਮਸਾਨ ਰਹਿ ਗਏ। ਸਤੀ ਹੋ ਗਈ, ਮੁਕਤ ਹੋ ਗਈ, ਬਾਕੀ ਰਹਿ ਗਏ ਮਸਾਨ। ਜਿਹੜੇ ਮੁਕਤ ਨਹੀਂ ਹੁੰਦੇ ਉਹਨੂੰ ਮਸਾਨ ਕਹਿੰਦੇ ਨੇ। ਮਸਾਨ ਉਹਨੇ ਜਿਹਨਾਂ ਨੂੰ ਮੁਕਤੀ ਨਹੀਂ ਮਿਲੀ, ਜਿਉਂਦੇ ਵੀ ਮਸਾਨ ਨੇ, ਮਰੇ ਵੀ ਮਸਾਨ ਨੇ। ਹਾਂਜੀ, ਸੁਣੋ ਵੀਰ ਮਸਾਨ,
ਲੋਕ ਸਬਾਇਆ ਚੱਲ ਗਿਓ ਹਮ ਤੁਮ ਕਾਮ ਨਿਦਾਨ।
ਲੋਕ ਸਬਾਇਆ ਚੱਲ ਗਿਆ, ਜਿਹਨੇ ਮਰਨ ਕਬੂਲ ਕੀਤਾ। ਕਹਿੰਦੇ ਉਹ ਜਿਹੜੇ ਪਹਿਲੇ ਚੱਲ ਗਏ ਉਹ ਤੇ ਚੱਲੇ ਗਏ, ਉਹਨਾਂ ਨੇ ਮਰਨ ਨਹੀਂ ਸੀ ਕਬੂਲ ਕੀਤਾ, ਉਹ ਕਿਹੜਾ ਖੜੇ ਰਹਿ ਗਏ। ਉਹ ਜਿਨ੍ਹਾਂ ਨੇ ਨਹੀਂ ਕਬੂਲ ਕੀਤਾ ਉਹ ਕਿਹੜਾ ਜਿਉਂਦੇ ਨੇ, ਉਹ ਵੀ ਚੱਲ ਗਏ। ਜੇ ਕਬੂਲ ਕਰ ਲਓਗੇ ਤਾਂ ਕੁਝ ਬਣ ਜਾਊਗਾ, ਜਿਹੜੇ ਬਿਨਾਂ ਕਬੂਲ ਕਰੇ ਤੇ ਮਰੇ ਨੇ ਉਹ ਮਸਾਣ ਹੀ ਰਹਿ ਗਏ। ਲੋਕ ਸਬਾਇਆ ਚੱਲ ਗਿਆ, ਹਮ ਤੁਮ ਕਾਮ ਨਿਦਾਨ। ਅਖੀਰ ਆਪਣੇ ਨਾਲ ਵੀ ਇਹੀ ਬੀਤਣੀ ਹੈ, ਰਹਿਣਾ ਕਿਸੇ ਨੇ ਵੀ ਨਹੀਂ। ਇਸ ਕਰਕੇ ਸਤੀ ਹੋ ਜਾਣਾ ਹੀ ਜਿਹੜਾ ਹੈ ਅਕਲ ਦੀ ਗੱਲ ਹੈ।
ਸਤੀ ਹੋਣਾ ਹੀ ਅਕਲ ਦੀ ਗੱਲ ਹੈ, ਨਾ ਹੋਵੋਗੇ ਜਿਉਂਦਾ ਫਿਰ ਵੀ ਨਹੀਂ ਰਹਿਣਾ। ਜਿਹੜੇ ਪਹਿਲਾਂ ਨਹੀਂ ਸੀ ਸਤੀ ਹੋਣ ਨੂੰ ਮੰਨਿਆ, ਜਿਨ੍ਹਾਂ ਨੇ ਮਨ ਕਬੂਲ ਨਹੀਂ ਸੀ ਕੀਤਾ, ਉਹ ਕਿਹੜਾ ਬਚ ਗਏ? ਬਚਣਾ ਕਿਸੇ ਨੇ ਵੀ ਨਹੀਂ। ਤੇ ਫੇਰ ਸਤੀ ਹੋਣ ਦੇ ਵਿੱਚ ਸਤੀ ਨਾ ਹੋਣਾ, ਸਤੀ ਹੋਣ ਵਾਸਤੇ ਰਾਜੀ ਨਾ ਹੋਣਾ ਕਿਹੜੀ ਅਕਲ ਦੀ ਗੱਲ ਹੈ?
ਮਰਨੇ ਤੇ ਕਿਆ ਡਰਦਾ?
ਕਿਹੜੀ ਲਾਭ ਵਾਲੀ ਗੱਲ ਹੈ? ਬਚਣਾ ਊਂ ਨਹੀਂ, ਬਚਣਾ ਊਂ। ਸਤੀ ਹੋ ਕੇ ਸਰੀਰ ਛੱਡਣ ਬੈਨੀਫਿਟ ਹੈ, ਸਾਰਾ ਹੀ ਲਾਭ ਹੈ। ਉਧਰ ਸਗੋਂ ਮਸਾਣ ਬਣਨ ਵਾਲੀ ਲਾਭ, ਘਾਟਾ ਬਹੁਤ ਤਕੜਾ ਹੈ। ਮਸਾਣ ਬਹੁਤ ਘਾਟੇ ਦੀ ਗੱਲ ਹੈ। ਮਸਾਣ ਨੂੰ ਮਨੁੱਖਾ ਜਨਮ ਨਹੀਂ ਮਿਲਦਾ ਦੂਆ। ਜਿਹੜਾ ਮਸਾਣ ਹੈ ਦੂਆ ਮਨੁੱਖਾ ਜਨਮ ਨਹੀਂ ਉਹਨੂੰ ਮਿਲਦਾ, ਥੱਲੇ ਦਾ ਜਨਮ ਮਿਲੂ ਉਹ ਤੋਂ। ਮਾਇਆ ਨਾਲ ਜ਼ਿਆਦਾ ਹੋ ਗਿਆ ਨਾ। ਹਾਂਜੀ,
ਜਿਹੜਾ ਮਾਸ ਨਾਲ ਜੁੜਿਆ ਉਹ ਕਿਸਾਨ।
ਹਾਂ, ਸਰੀਰ ਨਾਲ ਜੁੜਿਆ ਹੋਇਆ।